ਲਓ ਵੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਸਾਰਿਆਂ ਨੂੰ ਬਈ ਪਤਾ ਲੱਗ ਹੀ ਗਿਆ ਹੋਣਾ, ਮੈਨੂੰ ਵੀ ਫੋਨ ਕਈ ਆ ਗਏ ਵੀ Facebook ਬੰਦ ਹੋ ਗਿਆ। ਕੋਈ ਕਹਿੰਦਾ ਮੇਰਾ ਪੇਜ ਹੈਕ ਹੋ ਗਿਆ, ਕੋਈ ਕਹਿੰਦਾ ਮੇਰਾ ਪੇਜ Facebook ਨੇ ਉਡਾਤਾ, ਕੋਈ ਕਹਿੰਦੇ ਕੁਛ ਆ ਗਿਆ, ਕੋਈ ਕਹਿੰਦੇ ਕੁਛ ਆ। ਹਰੇਕ ਨੂੰ ਆਹ ਤਰ੍ਹਾਂ ਦਾ ਇੰਟਰਫੇਸ ਦੇਖਣ ਨੂੰ ਮਿਲ ਰਿਹਾ ਬਾਈ, "Session expired, please login again." ਹੁਣ ਜਿਵੇਂ ਜਿਵੇਂ ਆਪਾਂ ਇਹਦੇ ਤੇ ਨੱਪਾਂਗੇ ਨਾ, ਓਕੇ ਕਰਾਂਗੇ, ਇਹ ਬੈਕ ਆ ਜਾਊਗਾ। ਲਓ ਜੀ, ਇਹ ਹੁਣ ਆ ਗਿਆ ਬੈਕ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਸਾਰੇ ਆਪਣੇ ਅਕਾਊਂਟ ਆ ਜਾਣਗੇ ਤੇ ਇਹਦਾ ਸੋਲਵ ਦੇਖਦੇ ਆਂ ਵੀ ਆਪਾਂ ਜੇ ਸੋਲਵ ਹੁੰਦਾ ਹੋਇਆ ਵੀ ਕੀ ਚੱਕਰ ਆ ਇਹਦਾ। ਸਾਰੇ ਮੋਬਾਈਲਾਂ 'ਚ ਹੀ ਆ ਰਿਹਾ। ਵੈਸੇ ਤਾਂ Facebook ਦੀ ਪ੍ਰੋਬਲਮ ਹੈ, ਇਹ ਆਪ ਸੋਲਵ ਕਰੂਗੀ ਤੇ ਇਹਦੀ ਕੋਈ ਟੈਕਨੀਕਲ ਪ੍ਰੋਬਲਮ ਨਹੀਂ ਹੈਗੀ। ਜੇ ਟੈਕਨੀਕਲ ਪ੍ਰੋਬਲਮ ਹੋਵੇ ਤਾਂ ਇਹ ਇਕੱਲੇ ਕਰੇ ਕਾਮਨ ਬੰਦੇ 'ਚ ਹੁੰਦੀ ਹੈ, ਬਹੁਤ ਕਾਮਨ ਸਾਰਿਆਂ ਨੂੰ। ਆ ਦੇਖੋ, ਇਹਦੇ ਉੱਪਰ ਲੌਗਇਨ ਨੱਪਿਆ, ਇੱਥੇ ਹੋਰ ਇੱਕ ਚੀਜ਼ ਦਿਖਾਊਗਾ, ਇੱਥੇ ਪਾਸਵਰਡ ਮੰਗੂਗਾ। ਇੱਕ ਮਿੰਟ, ਪਾਸਵਰਡ। ਤੇ ਜੇ ਆਪਾਂ ਬਈ ਇਹਦੇ ਵਿੱਚ ਜਿਵੇਂ ਹੁਣ ਪਾਸਵਰਡ ਪੇ ਭਰਤਾ ਨਾ, ਇੱਕ ਮਿੰਟ ਇਹਨੂੰ ਮੈਨੂੰ ਚਲਾਉਣ ਦਿਓ। ਪਾਸਵਰਡ ਭਰਤਾ ਤੇ ਇਹਨੂੰ ਆਪਾਂ ਜੇ ਲੌਗਇਨ ਕਰਾਂਗੇ, ਇਹਨੇ ਫੇਰ ਵੀ ਲੌਗਇਨ ਨਹੀਂ ਹੋਣਾ। ਇਹਦੇ ਵਿੱਚ ਚੱਕਰ ਕੀ ਆ, ਹੁਣ ਤੁਹਾਨੂੰ ਮੈਂ ਦੱਸਦਾ। ਇੱਕ ਨਾ ਇਹਦੇ ਵਿੱਚ ਜਿਵੇਂ ਆਪਾਂ ਹੁਣ ਚਲੋ ਇਹ ਸਾਰੇ ਫੋਨਾਂ 'ਚ ਹੀ ਹੋ ਗਿਆ ਬਾਈ, ਜਿੰਨੇ ਵੀ ਫੋਨ ਆ ਸਾਰੇ ਤੁਹਾਡੇ ਕੋਲ ਹੋਣਗੇ। ਹੁਣ ਆਪਾਂ instagram ਖੋਲਦੇ ਹਾਂ ਇਹਦਾ ਤੇ instagram ਵੀ ਬੰਦ ਹੋ ਜਾਣਾ। ਦੇਖਿਓ, ਚੱਲੂਗਾ instagram? ਮੈਂ ਤੁਹਾਨੂੰ ਬੈਕ ਕਰਕੇ ਦਿਖਾਉਣਾ। ਇੱਥੇ ਕੁਝ ਵੀ ਨਹੀਂ ਚੱਲ ਰਿਹਾ ਬਈ। ਦੇਖੋ, ਇੱਥੇ instagram ਦਾ ਸਾਰਾ ਬਲੈਂਕ ਹੀ ਆ ਜਾਣਾ, ਫੋਲੋਅਰ ਫੋਲੋਅਰ ਕੁਝ ਨਹੀਂ ਦਿਸਣੇ। ਦੇਖੋ, ਆ ਬਲੈਂਕ ਹੋ ਗਿਆ ਨਾ, ਜਮਾ ਜਮਾ ਬਲੈਂਕ ਹੋ ਗਿਆ, ਕੁਝ ਨਹੀਂ ਚੱਲਣਾ, ਨਾ ਰੀਲ ਚੱਲੇ ਨਾ ਕੁਝ ਹੋਰ ਚੱਲੇ। ਸਾਰਾ instagram ਵੀ ਬੰਦ ਹੋ ਗਿਆ ਜਮਾ। ਤੇ ਇਹ ਕੋਈ ਜਿਹੜੀ Facebook ਮੈਟਾ ਮੈਟਾ ਦੀ ਪ੍ਰੋਬਲਮ ਆ, ਇਹ ਜਲਦੀ ਸੋਲਵ ਹੋਊਗੀ। ਤੇ ਬਾਕੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ, ਕਈ ਬੰਦੇ ਇਹ ਨਾ ਸੋਚੀ ਜਾਂਦੇ ਹੋਣ ਵੀ ਸਾਡਾ ਪੇਜ ਹੈਕ ਹੋ ਗਿਆ ਜਾਂ ਇਦਾਂ ਦਾ ਹੋ ਗਿਆ। ਇਹ ਹਰੇਕ ਨੂੰ ਇਹ ਪ੍ਰੋਬਲਮ ਆ ਰਹੀ ਹੈ, ਕੋਈ ਇਹਦੇ ਵਿੱਚ ਹੈ ਨਹੀਂਗਾ, ਇਕੱਲਾ YouTube ਚੱਲਦਾ, ਕਿਉਂਕਿ YouTube ਅਲੱਗ ਪਲੇਟਫਾਰਮ ਆ ਇਸ ਕਰਕੇ। ਤੇ ਬਾਕੀ Facebook ਆ ਜਿਹੜਾ ਜਮਾ ਬੰਦ ਹੋ ਚੁੱਕਿਆ, ਦੇਖ ਸਕਦੇ ਹੋ ਤੁਸੀਂ, ਨਾ ਲੌਗਇਨ ਕਰਦਾ, ਕੁਛ ਵੀ ਨਹੀਂ ਹੋ ਰਿਹਾ ਇਹਦੇ ਵਿੱਚ। ਤੇ ਇਹ ਪ੍ਰੋਬਲਮ ਸੋਲਵ ਹੋ ਜੂਗੀ, ਕੱਲ੍ਹ ਸੁਬਾਹ ਤੱਕ ਹੋ ਜੂਗੀ। ਧੰਨਵਾਦ, ਸ਼ੇਅਰ ਕਰਿਓ, ਟੈਨਸ਼ਨ ਨਾ ਲਿਓ, ਧੰਨਵਾਦ।